ਇਹ ਸਾਰਾ ਕੁਝ ਫਾਲੋ ਕਰਕੇ ਤੇ ਫਿਰ ਜਿਹੜੀ ਹੈ ਉਹ ਪ੍ਰਕਿਰਿਆ ਦੇ ਵਿੱਚੋਂ ਨਿਕਲ ਕੇ ਪਾਰਟੀ ਦਾ ਪ੍ਰਧਾਨ ਚੁਣਿਆ ਜਾਂਦਾ। ਤੇ ਕੱਲ੍ਹ ਨੂੰ ਜਿੱਥੇ ਕੋਈ ਮਰਜ਼ੀ ਚਾਰ ਜਣੇ ਇਕੱਠੇ ਹੋ ਕੇ ਕਹਿ ਦੇਣਗੇ ਕਿ ਅਸੀਂ ਜੀ ਆਪਣੀ ਕਰ ਲਈ, ਕੋਈ ਨਵੀਂ ਪਾਰਟੀ ਕਿਸੇ ਨੇ ਬਣਾਉਣੀ ਹੈ, ਜੋ ਮਰਜ਼ੀ ਬਣਾਵੇ, ਬੜੀਆਂ ਪਾਰਟੀਆਂ ਰਜਿਸਟਰ ਹੋਈਆਂ।
ਚੀਮਾ ਸਾਹਿਬ, ਉਹ ਨਾ ਉਹ ਹਵਾਲਾ,
ਹਰ ਕਿਸੇ ਨੂੰ ਹੱਕ ਹੁੰਦਾ, ਆਪਣੇ ਹਿਸਾਬ ਨਾਲ ਇੰਟਰਪ੍ਰੀਟੇਸ਼ਨ ਕੱਢਦਾ ਰਹਿੰਦਾ। ਜਿਹੜਾ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਸੀ, ਉਹਦਾ ਸਵਾਗਤ ਕਿਸੇ ਹੋਰ ਨੇ ਨਹੀਂ ਸੀ ਕੀਤਾ। ਉਸ ਵੇਲੇ ਦੇ ਸਾਡੇ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਸੀ ਕਿ ਜਿਹੜਾ ਫੈਸਲਾ ਠੀਕ ਹੈ, ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਠੀਕ ਹੈ, ਜਿਹੜੇ ਡਿਊਟੀਆਂ ਲੱਗੀਆਂ ਉਹਨਾਂ ਨੇ ਕਿਹਾ ਸੀ ਉਹ ਵੀ ਸਾਰੀਆਂ ਠੀਕ ਹੈ। ਇਸ ਕਰਕੇ ਗੁੰਮਰਾਹ ਕਰਨ ਦੀ ਕੋਈ ਲਿਮਿਟ ਨਹੀਂ ਹੁੰਦੀ। ਵੈਸੇ ਆਮ ਤੌਰ ਤੇ ਬੰਦਾ ਮਹੀਨਾ ਦੋ ਮਹੀਨਾ ਕਰਕੇ ਥੱਕ ਜਾਂਦਾ, ਪਰ ਕਈ ਵਾਰੀ ਪਿੱਛੇ ਸ਼ਕਤੀ ਕੋਈ ਇਹੋ ਜਿਹੀ ਹੁੰਦੀ, ਨਹੀਂ ਬੈਠ ਦਿੰਦੀ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਚੋਣ ਬਾਰਾਂ ਅਪ੍ਰੈਲ ਨੂੰ ਹੋ ਗਈ ਸੀ, ਪ੍ਰਧਾਨ ਸਾਹਿਬ ਵੀ ਚੁਣੇ ਗਏ। ਉਸ ਤੋਂ ਬਾਅਦ ਬਾਕੀ ਆਰਗੇਨਾਈਜੇਸ਼ਨ ਵੀ ਕਾਫੀ ਹੱਦ ਤੱਕ ਅਨਾਉਂਸ ਹੋ ਚੁੱਕੀ ਆ। ਸਾਰਾ ਰਿਕਾਰਡ ਐਜ਼ ਪਰ ਸੰਵਿਧਾਨ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੋ ਗਿਆ। ਜ਼ਿਲ੍ਹਿਆਂ ਦੇ ਜਥੇਦਾਰ ਲੱਗ ਗਏ ਆ ਤੇ ਆ ਫਾਈਨਲ ਸਟੇਜ ਆ ਹੁਣ ਇਹ ਸਾਡੀ, ਇਹ ਵੀ ਕੰਪਲੀਟ ਹੋ ਜਾਣੀ। ਇਸ ਕਰਕੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਦੇ ਮੁਤਾਬਕ ਜਿਹੜੀ ਸਾਡੀ ਪ੍ਰਕਿਰਿਆ ਉਹ ਮੁਕੰਮਲ ਹੈ। ਉਸ ਤੋਂ ਇਲਾਵਾ ਕੋਈ ਗੈਰ ਸੰਵਿਧਾਨਕ ਤਰੀਕੇ ਨਾਲ ਕੀ ਕਰਦਾ, ਉਹਦੇ ਤੇ ਤਾਂ ਮੇਰਾ ਕੋਈ ਨਹੀਂ ਕਹਿਣਾ ਬਣਦਾ।
ਪਰ ਨਹੀਂ, ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵੇਂ ਤੌਰ ਤੇ ਬਣਾਉਣ ਜਾ ਰਹੇ ਹਾਂ, ਕਹਿੰਦੇ ਨਵਾਂ ਪ੍ਰਧਾਨ ਬਣਾਵਾਂਗੇ।
ਨਹੀਂ, ਇਹ ਕਿਤੇ ਲੀਗਲੀ ਦੇਸ਼ ਦੇ ਵਿੱਚ ਪੋਸੀਬਲ ਹੈ? ਤੁਸੀਂ ਦੱਸੋ ਕਿ ਪਾਰਟੀ ਦਾ ਇੱਕ ਜਿਹੜੀ ਹੈ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ, ਉਹਦਾ ਇੱਕ ਰਿਟਨ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀਆਂ ਰਿਟਨ ਗਾਈਡਲਾਈਨਸ ਨੇ, ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਦਾ ਬੜਾ ਕਲੀਅਰ ਉਹਦੇ ਵਿੱਚ ਹਵਾਲੇ ਹੈ। ਇਹ ਸਾਰਾ ਕੁਝ ਫਾਲੋ ਕਰਕੇ ਤੇ ਫਿਰ ਜਿਹੜੀ ਹੈ ਉਹ ਪ੍ਰਕਿਰਿਆ ਦੇ ਵਿੱਚੋਂ ਨਿਕਲ ਕੇ ਪਾਰਟੀ ਦਾ ਪ੍ਰਧਾਨ ਚੁਣਿਆ ਜਾਂਦਾ। ਤੇ ਕੱਲ੍ਹ ਨੂੰ ਜਿੱਥੇ ਕੋਈ ਮਰਜ਼ੀ ਚਾਰ ਜਣੇ ਇਕੱਠੇ ਹੋ ਕੇ ਕਹਿ ਦੇਣਗੇ ਕਿ ਅਸੀਂ ਜੀ ਆਪਣੀ ਕਰ ਲਈ, ਕੋਈ ਨਵੀਂ ਪਾਰਟੀ ਕਿਸੇ ਨੇ ਬਣਾਉਣੀ ਹੈ, ਜੋ ਮਰਜ਼ੀ ਬਣਾਵੇ, ਬੜੀਆਂ ਪਾਰਟੀਆਂ ਰਜਿਸਟਰ ਹੋਈਆਂ।
ਚੀਮਾ ਸਾਹਿਬ, ਉਹ ਨਾ ਉਹ ਹਵਾਲਾ ਦੇ ਰਹੇ ਨੇ ਜੋ ਹੁਕਮਨਾਮਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਸੀ, ਉਹਦਾ ਹਵਾਲਾ ਦੇ ਕੇ ਇਸ ਗੱਲ ਦਾ ਜ਼ਿਕਰ ਕਰਦੇ ਪਏ ਨੇ ਕਿ ਗਿਆਰਾਂ ਨੂੰ ਅਸੀਂ ਨਵਾਂ ਪ੍ਰਧਾਨ ਚੁਣਾਂਗੇ।
ਹਰ ਕਿਸੇ ਨੂੰ ਹੱਕ ਹੁੰਦਾ, ਆਪਣੇ ਹਿਸਾਬ ਨਾਲ ਇੰਟਰਪ੍ਰੀਟੇਸ਼ਨ ਕੱਢਦਾ ਰਹਿੰਦਾ। ਜਿਹੜਾ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਸੀ, ਉਹਦਾ ਸਵਾਗਤ ਕਿਸੇ ਹੋਰ ਨੇ ਨਹੀਂ ਸੀ ਕੀਤਾ। ਉਸ ਵੇਲੇ ਦੇ ਸਾਡੇ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਸੀ ਕਿ ਜਿਹੜਾ ਫੈਸਲਾ ਠੀਕ ਹੈ, ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਠੀਕ ਹੈ, ਜਿਹੜੇ ਡਿਊਟੀਆਂ ਲੱਗੀਆਂ ਉਹਨਾਂ ਨੇ ਕਿਹਾ ਸੀ ਉਹ ਵੀ ਸਾਰੀਆਂ ਠੀਕ ਹੈ। ਇਸ ਕਰਕੇ ਗੁੰਮਰਾਹ ਕਰਨ ਦੀ ਕੋਈ ਲਿਮਿਟ ਨਹੀਂ ਹੁੰਦੀ। ਵੈਸੇ ਆਮ ਤੌਰ ਤੇ ਬੰਦਾ ਮਹੀਨਾ ਦੋ ਮਹੀਨਾ ਕਰਕੇ ਥੱਕ ਜਾਂਦਾ, ਪਰ ਕਈ ਵਾਰੀ ਪਿੱਛੇ ਸ਼ਕਤੀ ਕੋਈ ਇਹੋ ਜਿਹੀ ਹੁੰਦੀ, ਨਹੀਂ ਬੈਠ ਦਿੰਦੀ।
ਇਸ ਕਰਕੇ ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਤਾਂ ਕੰਮ ਕੰਪਲੀਟ ਆ।
ਚੀਮਾ ਸਾਹਿਬ, ਲੱਗਦਾ ਨਹੀਂ ਲੱਗਦਾ ਨਹੀਂ ਉਹ ਡੈਂਟ ਪਾਉਣਗੇ? ਕਿਉਂਕਿ ਦੇਖੋ, ਇੱਕ ਤਾਂ ਅਕਾਲੀ ਦਲ ਦੇ ਨਾਮ ਤੇ ਉਹਨਾਂ ਨੇ ਪ੍ਰਧਾਨ ਚੁਣ ਲੈਣਾ, ਚਲੋ ਅਕਾਲੀ ਦਲ ਅੱਗੇ ਉਹ ਕੁਝ ਵੀ ਰੱਖ ਲੈਣ, ਜੇਕਰ ਉਹ ਅੱਗੇ ਪਾਰਟੀ ਨੂੰ ਰਜਿਸਟਰ ਕਰਦੇ ਨੇ, ਉਸ ਤੋਂ ਬਾਅਦ ਉਹ ਕਹਿਣਗੇ ਜੀ ਅਸੀਂ ਇਲੈਕਸ਼ਨ ਵੀ ਲੜਾਂਗੇ, ਉੱਥੇ ਕੈਂਡੀਡੇਟ ਦੋ ਦੋ ਦਿਖਣਗੇ। ਅਕਾਲੀ ਦਲ ਚਲੋ ਤੁਸੀਂ ਇੱਕ ਸੰਵਿਧਾਨਿਕ ਤੌਰ ਤੇ ਤੁਹਾਡੇ ਕੋਲ ਪੱਖ ਹੈਗਾ, ਲੱਗਦਾ ਨਹੀਂ ਉੱਥੇ ਇੱਕ ਵੋਟ ਬੈਂਕ ਪੱਖੋਂ ਡੈਂਟ ਪਾਏਗਾ ਅਕਾਲੀ ਦਲ?
ਆ ਇੱਕ ਬੂਥ ਲੈਵਲ ਦਾ ਵੀ ਏਜੰਟ ਇਲੈਕਸ਼ਨ ਕਮਿਸ਼ਨ ਨੇ ਲੈਣਾ ਨਾ, ਤੇ ਪਹਿਲਾਂ ਮੈਂ ਦਸਤਖਤ ਕਰਨੇ ਇੱਥੋਂ, ਠੀਕ ਹੈ, ਫਿਰ ਜਿਹਨੂੰ ਅੱਗੋਂ ਆਥੋਰਾਈਜ਼ ਕਰਨਾ ਮੈਂ ਆਪਣੇ ਹਲਕੇ ਦੇ ਇੰਚਾਰਜ ਨੂੰ ਜਾਂ ਐਮਐਲਏ ਜਾਂ ਐਕਸ ਐਮਐਲਏ ਨੂੰ, ਅੱਗੋਂ ਉਹਨੇ ਆਥੋਰਾਈਜ਼ ਕਰਨਾ ਤੇ ਫਿਰ ਜਾ ਕੇ ਉਹ ਬੂਥ ਲੈਵਲ ਦਾ ਏਜੰਟ ਬਣ ਸਕਦਾ।
ਹੂੰ
ਇਹ ਕੋਈ ਮਜ਼ਾਕ ਥੋੜੀ ਹੈ ਕਿ ਜਿਹੜਾ ਜਿੱਥੋਂ ਉੱਠੇ ਵੀ ਮੈਂ ਕੈਂਡੀਡੇਟ ਖੜਾ ਕਰਨਾ। ਕੈਂਡੀਡੇਟ ਖੜਾ ਕਰਨ ਦੀ ਵੀ ਪਾਰਟੀਆਂ ਦੀ ਪ੍ਰਕਿਰਿਆ, ਇਲੈਕਸ਼ਨ ਕਮਿਸ਼ਨ ਦੇ ਵੀ ਰੂਲਸ ਆ, ਸਿੰਬਲ ਅਲਾਟਮੈਂਟ ਦੇ ਵੀ ਰੂਲਸ ਆ, ਹਰ ਚੀਜ਼ ਦਾ ਦੇਸ਼ ਦੇ ਵਿੱਚ ਐਕਟ ਬਣਿਆ ਹੋਇਆ।
ਹੂੰ।
ਇਹ ਤਾਂ ਹਾਲੇ ਥੋੜਾ ਤੁਰਿਆ ਨਾ, ਥੋੜ੍ਹਾ ਜਿਹਾ ਅੱਗੇ ਜਾਣਗੇ ਤੇ ਫਿਰ ਇਹਨਾਂ ਨੂੰ ਹੌਲੀ ਹੌਲੀ ਸਾਰਾ ਰੂਲ ਕਾਨੂੰਨ ਸਮਝ ਆਉਣਗੇ।